ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੁਲਾਜ਼ਮ ਮਸਲੇ ਦੇ ਵਿੱਚ ਗੱਲ ਕਰਦੇ ਹਾਂ, ਜਿਹੜੇ ਮੁਲਾਜ਼ਮ 17/7/20 ਤੋਂ ਬਾਅਦ ਜਿਹੜੇ ਭਰਤੀ ਹੋਏ ਸੀਗੇ, ਜਿਨ੍ਹਾਂ 'ਤੇ 7th pay commission ਸੀ ਜਿਹੜਾ ਕੇਂਦਰ ਸਰਕਾਰ ਦਾ, ਉਹ ਲਾਇਆ ਗਿਆ ਸੀਗਾ, ਜਿਸ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੀਗਾ ਜਿਹੜਾ ਇੱਕ ਵੱਖ-ਵੱਖ ਕੇਸ ਸੀਗੇ ਜਿਹੜੇ ਦਾਇਰ ਹੋਏ ਸੀਗੇ, ਜਿਸ ਨੂੰ ਲੈ ਕੇ ਰੱਦ ਕਰਾਉਣ ਦੇ ਲਈ ਕਿ ਸਾਨੂੰ ਪੰਜਾਬ ਜਿਹੜਾ ਪੇ ਕਮਿਸ਼ਨ ਆ ਜਿਹੜਾ ਪੰਜਾਬ ਦੇ ਬਾਕੀ ਮੁਲਾਜ਼ਮਾਂ 'ਤੇ ਲੱਗਿਆ ਹੋਇਆ ਉਹ ਮਿਲਣਾ ਚਾਹੀਦਾ, ਜਿਸ ਨੂੰ ਲੈ ਕੇ ਸੌਰਵ ਸ਼ਰਮਾ ਤੇ ਬਨਾਮ ਪੰਜਾਬ ਸਰਕਾਰ ਵੱਲੋਂ ਸੀ ਜਿਹੜਾ ਇੱਕ ਕੇਸ CWP 15896/2023 ਜਿਹੜਾ ਕੇਸ ਸੀਗਾ ਹਾਈ ਕੋਰਟ ਦੇ ਵਿੱਚ ਲੱਗਿਆ ਸੀਗਾ, ਜਿਸ ਨੂੰ ਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ ਮੁਲਾਜ਼ਮਾਂ ਦੇ ਹੱਕ ਵਿੱਚ ਜਿਹੜਾ ਫੈਸਲਾ ਸੀਗਾ 13/9/2024 ਨੂੰ ਸੀਗਾ ਉਹ ਆ ਗਿਆ ਸੀਗਾ। ਅਤੇ ਉਸ ਦੇ ਵਿੱਚ ਸੀਗਾ ਜਿਹੜਾ ਪੰਜਾਬ ਸਰਕਾਰ ਨੂੰ ਸੀ ਹਦਾਇਤਾਂ ਸੀ ਜਿਹੜੀਆਂ ਉਹ ਕੀਤੀਆਂ ਗਈਆਂ ਸੀ ਕਿ ਪੰਜਾਬ ਦੇ ਸਮੁੱਚੇ ਮੁਲਾਜ਼ਮਾਂ ਦੇ ਉੱਤੇ ਜਿਹੜਾ ਇੱਕੋ ਪੇ ਕਮਿਸ਼ਨ ਆ ਜਿਹੜਾ ਉਹ ਲਾਇਆ ਜਾਵੇ। ਇਸ ਤੋਂ ਬਾਅਦ ਸੀਗਾ ਜਿਹੜੀ ਪੰਜਾਬ ਸਰਕਾਰ ਸੀਗੀ ਜਿਹੜੀ ਉਸ ਨੂੰ ਇੰਪਲੀਮੈਂਟ ਕਰਨ ਦੀ ਥਾਂ ਦੇ ਉੱਤੇ ਸੀਗਾ ਜਿਹੜਾ ਉਹਨਾਂ ਨੇ ਸੁਪਰੀਮ ਕੋਰਟ ਦੇ ਵੱਲ ਦਾ ਰੁਖ ਸੀ ਜਿਹੜਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਸੀਗਾ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੀ ਜਿਹੜੀ ਦਾਇਰ ਪਟੀਸ਼ਨ ਸੀਗੀ ਜਿਹੜੀ ਉਸ ਦੇ ਵਿੱਚ ਸੀਗਾ ਜਿਹੜਾ ਉਹਨਾਂ ਨੇ ਜਾ ਕੇ ਸਰਵਉੱਚ ਅਦਾਲਤ ਸੁਪਰੀਮ ਕੋਰਟ ਦੇ ਵਿੱਚ ਜਿਹੜੀ SLP ਸੀਗੀ ਜਿਹੜੀ 1158/2025, ਜਿਹੜੀ ਡਾਇਰੀ ਨੰਬਰ 1379/2025 ਦਾਇਰ ਕੀਤੀ ਗਈ ਸੀਗੀ, ਜਿਸ ਨੂੰ ਸੁਪਰੀਮ ਕੋਰਟ ਵੱਲੋਂ ਜਿਹੜਾ ਉਹ ਡਿਸਮਿਸ ਕਰ ਦਿੱਤਾ ਗਿਆ। ਇਸ ਤੋਂ ਕਲੀਅਰ ਆ ਕਿ ਜਿਹੜੇ ਪੰਜਾਬ ਦੇ ਹਜ਼ਾਰਾਂ ਮੁਲਾਜ਼ਮ ਨੇ ਜਿਹੜੇ ਉਹਨਾਂ ਨੂੰ ਜਿਹੜਾ 7th pay commission ਸੀਗਾ ਜਿਹੜਾ ਲਾਇਆ ਗਿਆ ਸੀਗਾ ਧੱਕੇ ਦੇ ਨਾਲ, ਪਿਛਲੀ ਮਨਪ੍ਰੀਤ ਬਾਦਲ ਜਦੋਂ ਖਜ਼ਾਨਾ ਮੰਤਰੀ ਸੀਗੇ ਉਹਨਾਂ ਵੱਲੋਂ ਸੀ ਜਿਹੜੀ ਇਹ ਪਾਲਿਸੀ ਲਿਆਂਦੀ ਗਈ ਸੀਗੀ, ਉਸ ਨੂੰ ਲੈ ਕੇ ਮੁਲਾਜ਼ਮ ਲਗਾਤਾਰ ਉਸ ਸਮੇਂ ਤੋਂ ਇਸ ਦਾ ਵਿਰੋਧ ਸੀ ਜਿਹੜੇ ਕਰ ਰਹੇ ਸੀਗੇ। ਅਤੇ ਮੁਲਾਜ਼ਮਾਂ ਨੇ ਜਦੋਂ ਕੋਰਟ ਦੇ ਵਿੱਚੋਂ ਜਿਹੜੀ ਰਾਹਤ ਭਰੀ ਜਿਹੜੀ ਖਬਰ ਆ ਉਹਨਾਂ ਦੇ ਲਈ ਆਈ ਆ, ਤਾਂ ਹੁਣ ਪੰਜਾਬ ਸਰਕਾਰ ਦੇ ਜਿਹੜੇ ਦੁਬਾਰਾ ਮੁੜ ਪਾਲੇ ਦੇ ਵਿੱਚ ਆ ਜਿਹੜੀ ਗੇਂਦ ਆ ਗਈ ਆ ਅਤੇ ਮੁਲਾਜ਼ਮ ਨੇ ਜਿਹੜੇ ਹੁਣ ਕਾਫੀ ਇਸ ਤੋਂ ਉਮੀਦ ਨੇ ਜਿਹੜੇ ਉਹ ਲਗਾ ਸਕਦੇ ਨੇ ਕਿ ਜਿਹੜੇ ਮੁਲਾਜ਼ਮ 7th pay commission ਦੇ ਨਾਲ ਜੋੜ ਦਿੱਤੇ ਗਏ ਸੀ, ਜਿਹੜੀਆਂ ਭਰਤੀਆਂ ਹੁਣ ਵੀ ਹੋ ਰਹੀਆਂ ਨੇ ਉਹਨਾਂ ਦੇ ਉੱਤੇ ਆ ਜਿਹੜਾ ਕੇਂਦਰ ਦਾ ਸਿੱਧਾ ਪੇ ਕਮਿਸ਼ਨ ਆ ਜਿਹੜਾ ਸੱਤਵਾਂ ਉਹ ਲਾ ਦਿੱਤਾ ਗਿਆ ਸੀਗਾ, ਜਿਸ ਨਾਲ ਮੁਲਾਜ਼ਮਾਂ ਦੇ ਵਿੱਚ ਬਹੁਤ ਸਾਰਾ ਰੋਸ ਸੀਗਾ ਜਿਹੜਾ ਪਾਇਆ ਜਾ ਰਿਹਾ ਸੀ, ਕਿਉਂਕਿ ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਆਪਣੇ ਨਾਲ ਕੰਮ ਕਰਦੇ ਮੁਲਾਜ਼ਮਾਂ ਤੋਂ ਬਹੁਤ ਸਾਰਾ ਘਾਟਾ ਸੀ ਜਿਹੜਾ ਉਹਨਾਂ ਨੂੰ ਲੌਂਗ ਟਰਮ ਜਿਹੜੀ ਸਰਵਿਸ ਦੇ ਵਿੱਚ ਸੀਗਾ ਜਿਹੜਾ ਪੈਣਾ ਸੀਗਾ। ਸੋ ਇਸ ਨੂੰ ਲੈ ਕੇ ਮਾਣਯੋਗ ਸੁਪਰੀਮ ਕੋਰਟ ਹਾਈ ਕੋਰਟ ਵੱਲੋਂ ਜਿਹੜਾ ਫੈਸਲਾ ਇੱਕ ਵਾਰ ਫਿਰ ਤੋਂ ਆ ਜਿਹੜਾ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਆਇਆ। ਸੋ ਉਮੀਦ ਕਰਦੇ ਹਾਂ ਕਿ ਜਲਦ ਤੋਂ ਜਲਦ ਆ ਜਿਹੜੀ ਪੰਜਾਬ ਸਰਕਾਰ ਵੀ ਹੈ ਇਹਨੂੰ ਦੁਬਾਰੇ ਮੁੜ ਲੀਹਾਂ 'ਤੇ ਲੈ ਕੇ ਪੰਜਾਬ ਦੇ ਮੁਲਾਜ਼ਮਾਂ ਨੂੰ ਇੱਕੋ ਪੇ ਕਮਿਸ਼ਨ, ਇੱਕੋ ਸਾਰਿਆਂ ਨੂੰ ਇੱਕੋ ਘੜੇ ਦੇ ਵਿੱਚੋਂ ਇੱਕੋ ਢਿੱਡ ਹੋਵੇਗਾ, ਦੋ ਢਿੱਡ ਜਿਹੜੇ ਕਹਾਵਤ ਹੈਗੀ ਉਹ ਨਹੀਂ ਹੋਣਗੇ ਕਿ ਪਹਿਲੇ ਮੁਲਾਜ਼ਮਾਂ ਨੂੰ ਕੁਝ ਪੇ ਕਮਿਸ਼ਨ ਹੋਰ ਮਿਲੇ ਅਤੇ ਨਵੇਂ ਭਰਤੀ ਹੋਏ ਮੁਲਾਜ਼ਮਾਂ ਨੂੰ ਹੋਰ ਮਿਲੇ, ਕਿਉਂਕਿ ਲਗਾਤਾਰ ਪੰਜਾਬ ਦੇ ਜਾਂ ਦੇਸ਼ ਦੇ ਮੁਲਾਜ਼ਮਾਂ ਦੇ ਵਿੱਚ ਇੱਕ ਪਾੜਾ ਜਿਹੜਾ ਸਰਕਾਰਾਂ ਵੱਲੋਂ ਲਗਾਤਾਰ ਸੀ ਜਿਹੜਾ ਪਾਇਆ ਜਾ ਰਿਹਾ ਸੀਗਾ। ਜਿਸ ਤਰ੍ਹਾਂ 2004 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦੇ ਉੱਤੇ ਜਿਹੜੀ ਪੇ ਕਮਿਸ਼ਨ ਦੇ ਵਿੱਚ ਆ ਕੇ ਆ ਜਿਹੜੀ, ਮਾਫ ਕਰਨਾ, ਕਿ ਉਹਨਾਂ ਨੂੰ ਪੁਰਾਣੀ ਪੈਨਸ਼ਨ ਦਾ ਜਿਹੜਾ ਲਾਭ ਹੈਗਾ ਉਹ ਬੰਦ ਆ ਗਿਆ ਜਿਹੜਾ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਲਗਾਤਾਰ ਮੁਲਾਜ਼ਮ ਵਿਰੋਧ ਵੀ ਕਰ ਰਹੇ ਨੇ। ਉਸ ਤੋਂ ਬਾਅਦ NPS ਲਾਗੂ ਹੋ ਗਈ। NPS ਤੋਂ ਬਾਅਦ ਹੁਣ ਨਵਾਂ ਡਰਾਫਟ ਆ ਜਿਹੜਾ UPS ਦੇ ਉੱਤੇ ਆ ਰਿਹਾ ਹੈਗਾ, ਜਿਹੜਾ 1/1/4/2025 ਤੋਂ ਆ ਜਿਹੜਾ ਕੇਂਦਰ ਸਰਕਾਰ ਆਪਣੇ ਮੁਲਾਜ਼ਮਾਂ 'ਤੇ ਲਾਗੂ ਕਰ ਰਹੀ ਆ। ਉਸ ਤਰ੍ਹਾਂ ਦੀਆਂ ਕਾਫੀ ਚੀਜ਼ਾਂ ਨੇ ਜਿਹੜੀਆਂ ਸਰਕਾਰਾਂ ਲਗਾਤਾਰ ਮੁਲਾਜ਼ਮਾਂ ਦੇ ਅਗੇਂਸਟ ਨੇ ਜਿਹੜੀਆਂ ਲੈ ਕੇ ਆਈਆਂ ਨੇ ਅਤੇ ਮੁਲਾਜ਼ਮ ਨੇ ਜਿਹੜੇ ਉਹਨਾਂ ਦਾ ਵਿਰੋਧ ਕਰ ਰਹੇ ਨੇ। ਸੋ ਇਸ ਦੇ ਨਾਲ ਹੀ ਅਸੀਂ ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਜਲਦੀ ਹੈ ਜਿਹੜੇ ਪੂਰੇ ਪੰਜਾਬ ਦੇ ਮੁਲਾਜ਼ਮਾਂ ਨੂੰ ਛੇਵਾਂ ਪੇ ਕਮਿਸ਼ਨ ਲਾ ਕੇ ਜਿਹੜਾ ਇੱਕ ਚੰਗਾ ਸੁਨੇਹਾ ਗਾ ਜਿਹੜਾ ਉਹ ਦੇਵੇਗੀ। ਸੋ ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਸਾਡਾ ਵੀਡੀਓ ਪ੍ਰੋਗਰਾਮ ਜਿਹੜੇ 'ਚ ਤੁਹਾਨੂੰ ਵਧੀਆ ਲੱਗਦੇ ਹਨ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰਨਾ ਅਤੇ ਸਾਰਿਆਂ ਦਾ ਇਸ ਪ੍ਰੋਗਰਾਮ ਦੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।